ਹਾਂਜੀ ਸਰ, ਕੀ ਨਾਮ ਹੈ ਜੀ?
ਮਨਜੀਤ ਸਿੰਘ ਜੀ, ਸਰਪੰਚ ਸਤਾਬਗੜ੍ਹ।
ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਜਿੱਦਾਂ ਕਿ ਲੋਹੜੀ ਸਾਡੇ ਪੰਜਾਬ ਦਾ ਇੱਕ ਬਹੁਤ ਮਹੱਤਵਪੂਰਨ ਤਿਉਹਾਰ ਹੈ ਤੇ ਆਪਣੇ ਪੰਜਾਬ ਦੇ ਵਿੱਚ ਜਿਹੜੀ ਲੋਹੜੀ ਹੈ, ਬੜੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ ਹਰ ਪਿੰਡ ਕਸਬੇ ਦੇ ਵਿੱਚ। ਤੇ ਸਾਡੇ ਵੀ ਨਗਰ ਦੇ ਵਿੱਚ, ਸਤਾਬਗੜ੍ਹ ਦੇ ਵਿੱਚ ਹਰ ਸਾਲ ਜਿਹੜੀ ਲੋਹੜੀ ਤੀਆਂ ਦੇ ਵੱਲੋਂ, ਕੁੜੀਆਂ ਦੇ ਵੱਲੋਂ, ਬੱਚੀਆਂ ਦੇ ਵੱਲੋਂ ਮਨਾਈ ਜਾਂਦੀ ਹੈ। ਤੇ ਅੱਜ ਸਾਡੇ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਜੋ ਕਿ ਨਗਰ ਦੀਆਂ ਬੱਚੀਆਂ ਕੁੜੀਆਂ ਇਕੱਠੀਆਂ ਹੋ ਕਰਕੇ, ਜਿਨ੍ਹਾਂ ਨੇ ਬੜੀ ਹੀ ਸ਼ੌਂਕ ਦੇ ਨਾਲ, ਖੁਸ਼ੀ ਦੇ ਨਾਲ ਜਿਹੜਾ ਲੋਹੜੀ ਦਾ ਤਿਉਹਾਰ ਮਨਾਉਣਾ ਕੀਤਾ ਹੈ। ਅੱਜ ਉਹਨਾਂ ਨੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਸੀ, ਉਹਨਾਂ ਨੂੰ ਇਨਵਾਈਟ ਕਰਕੇ, ਸੱਦ ਕੇ ਤੇ ਇਸ ਖੁਸ਼ੀ ਦੇ ਮਾਹੌਲ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਕਿਹਾ। ਤੇ ਅਸੀਂ ਆਪਣੇ ਸਮੂਹ ਹੀ ਪੰਚਾਇਤ ਦੇ ਨਾਲ ਅਤੇ ਜਿਹੜੇ ਸਾਡੇ ਪਿੰਡ ਦੇ ਮੋਹਤਬਰ ਨਗਰ ਵਾਸੀ ਸੱਜਣ ਨੇ, ਸਾਰਿਆਂ ਨੇ ਰਲ ਮਿਲ ਕਰਕੇ ਇੱਥੇ ਸਹਿਯੋਗ ਦਿੱਤਾ ਅਤੇ ਧੀਆਂ ਦੇ ਇਸ ਤਿਉਹਾਰ ਦੇ ਵਿੱਚ ਸ਼ਾਮਲ ਹੋ ਕਰਕੇ ਜੋ ਅਸੀਂ ਬੜਾ ਮਾਣ ਮਹਿਸੂਸ ਕੀਤਾ ਹੈ ਜੀ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਅਗਾਂਹ ਤੋਂ ਵੀ ਜਿਹੜਾ ਇਹ ਤਿਉਹਾਰ ਹੈ, ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਵੇਗਾ। ਇਸ ਵਾਰ ਜਿਹੜਾ ਸਾਨੂੰ ਇਹਨਾਂ ਨੇ ਮੌਕੇ ਤੇ ਹੀ ਦੱਸਿਆ ਹੈ ਤੇ ਅੱਗੇ ਨੈਕਸਟ ਸਮੇਂ ਦੇ ਵਿੱਚ ਜਿਹੜਾ ਤਿਉਹਾਰ ਹੈ, ਅਸੀਂ ਬੜੀ ਹੀ ਧੂਮ-ਧਾਮ ਦੇ ਨਾਲ ਮਨਾਵਾਂਗੇ, ਚੰਗਾ ਪ੍ਰੋਗਰਾਮ ਕਰਾਂਗੇ। ਸੋ ਬੱਚਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਅਤੇ ਅੰਗ ਸੰਗ ਹੋ ਕੇ ਸਹਾਇਤਾ ਕਰੇ, ਸੋ ਇਹ ਬੇਨਤੀ ਕਰਦੇ ਹਾਂ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਹੈ ਜੀ, ਜਿਹੜੇ ਨੌਜਵਾਨ ਨੇ ਉਹ ਚੰਗੇ ਕੰਮਾਂ ਕਾਰਾਂ ਦੇ ਵਿੱਚ ਲੱਗਣ, ਆਪਣੀ ਪੜ੍ਹਾਈ ਆਦਿ ਕਰਨ ਅਤੇ ਚੰਗੀਆਂ ਪੋਜੀਸ਼ਨਾਂ, ਨੌਕਰੀਆਂ ਤੇ ਪਹੁੰਚ ਕਰਕੇ ਜੋ ਜਿਹੜਾ ਪਿੰਡ ਦਾ ਨਾਮ ਹੈ ਇਹ ਰੋਸ਼ਨ ਕਰਨਾ। ਤੇ ਨੌਜਵਾਨ ਪੀੜ੍ਹੀ ਨੂੰ ਇਹ ਇੱਕ ਬੇਨਤੀ ਹੈ, ਰਿਕੁਐਸਟ ਹੈ, ਜੋ ਨਸ਼ਿਆਂ ਪ੍ਰਤੀ ਉਹ ਭਾਵ ਕਿ ਨਸ਼ਿਆਂ ਤੋਂ ਦੂਰ ਹੋ ਕਰਕੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋ ਕਰਕੇ ਕੰਮਾਂ ਕਾਰਾਂ ਕੰਨੀ ਧਿਆਨ ਕਰਨਾ।
ਅਤੇ ਜੋ ਪਿੰਡ ਦੀਆਂ ਧੀਆਂ ਭੈਣਾਂ ਦਾ ਸਤਿਕਾਰ ਕੀਤਾ ਜਾਵੇ, ਮਾਪਿਆਂ ਦਾ ਸਤਿਕਾਰ ਕੀਤਾ ਜਾਵੇ ਔਰ ਜਿਤਨੇ ਵੀ ਨੌਜਵਾਨ ਵੀਰ ਨੇ, ਸਾਰੇ ਇੱਕ ਮੁੱਠ ਹੋ ਕਰਕੇ ਆਪਣੇ ਭਰਾਵਾਂ ਦੀ ਤਰ੍ਹਾਂ ਨਗਰ ਦੇ ਵਿੱਚ ਰਹਿਣਾ ਕਰਨ। ਸੋ ਇਹ ਨੌਜਵਾਨਾਂ ਪ੍ਰਤੀ ਸਾਡੀ ਬੇਨਤੀ ਹੈ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰੋਸ਼ਨ ਸਿੰਘ ਹੈ ਜੀ।
ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਤੇ ਇਹ ਜਿਹੜੀ ਅੱਜ ਲੋਹੜੀ ਮਨਾਈ ਗਈ ਹੈ ਪਿੰਡ ਦੇ ਵਿੱਚ, ਪੰਚਾਇਤ ਅਤੇ ਪਤਵੰਤੇ ਸੱਜਣਾਂ ਦੇ ਸਹਿਯੋਗ ਦੇ ਨਾਲ ਜਿਹੜੀ ਲੋਹੜੀ ਇਹ ਧੀਆਂ ਦੀ ਮਨਾਈ ਗਈ ਹੈ। ਲੋਹੜੀ ਇਹ ਧੀਆਂ ਦੀ ਨਹੀਂ, ਸਾਰੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਲਈ ਵਾਹਿਗੁਰੂ ਕਿਰਪਾ ਕਰੇ ਕਿ ਇਸੇ ਤਰ੍ਹਾਂ ਜਿਹੜਾ ਇਹ ਪਰਿਵਾਰ ਆ, ਸਾਡਾ ਪਿੰਡ ਪਰਿਵਾਰ ਆ, ਇਹ ਵਸਦਾ ਹੱਸਦਾ ਰਹੇ। ਖਾਸ ਕਰਕੇ ਸਾਡੀਆਂ ਜਿਹੜੀਆਂ ਬੱਚੀਆਂ ਨੇ, ਇਹਨਾਂ ਨੇ ਇਹ ਲੋਹੜੀ ਦਾ ਜਿਹੜਾ ਪ੍ਰੋਗਰਾਮ ਆ, ਉਹ ਆਯੋਜਿਤ ਕੀਤਾ ਹੈ ਤੇ ਅਸੀਂ ਇਹਨਾਂ ਦਾ ਪੂਰਾ ਤਹਿ ਦਿਲੋਂ ਸਹਿਯੋਗ ਵੀ ਕੀਤਾ ਤੇ ਇਹਨਾਂ ਦੇ ਨਾਲ ਵੀ ਆ। ਇਹਨਾਂ ਨੇ ਜਿਹੜਾ ਆਪਣਾ ਸੱਭਿਆਚਾਰਕ ਆ, ਉਹਨੂੰ ਪ੍ਰਫੁੱਲਤ ਕਰਨ ਦੇ ਲਈ ਅੱਜ ਜਿਹੜੀ ਇਹ ਲੋਹੜੀ ਮਨਾਈ ਆ। ਸੋ ਬਹੁਤ ਬਹੁਤ ਧੰਨਵਾਦ ਆ ਬੱਚੀਆਂ ਦਾ ਵੀ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਰੇ ਹੀ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਲੋਹੜੀ ਮਨਾਈ ਹੈ।
ਕਿੰਨੇ ਟਾਈਮ ਤੋਂ ਲਗਾਤਾਰ ਲੋਹੜੀ ਮਨਾਈ ਜਾ ਰਹੀ ਹੈ?
ਇਹ ਲੋਹੜੀ ਵੀਰ ਜੀ ਜਿਹੜੀ ਮਨਾਈ ਜਾ ਰਹੀ ਹੈ, ਜਦੋਂ ਤੋਂ ਸਾਡੀ ਸੁਰਤ ਸੰਭਲੀ ਹੈ, ਉਦੋਂ ਤੋਂ ਇਹ ਲੋਹੜੀ ਮਨਾਈ ਜਾ ਰਹੀ ਹੈ ਤੇ ਆਉਣ ਵਾਲੇ ਜਿਹੜੇ ਟਾਈਮ ਦੇ ਵਿੱਚ ਵੀ ਇਹ ਲੋਹੜੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਮਨਾਈ ਜਾਊਗੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਹੈ, ਇੱਕ ਤਾਂ ਨਸ਼ਿਆਂ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ ਤੇ ਜਿਵੇਂ ਕੋਈ ਤਿਉਹਾਰ ਨੇ ਜਾਂ ਪਿੰਡ ਦੇ ਸਾਂਝੇ ਕੰਮ ਨੇ, ਉਸ ਵਿੱਚ ਵੱਧ ਚੜ੍ਹ ਕੇ ਜਿਹੜਾ ਇਹ ਸਹਿਯੋਗ ਦੇ ਕੇ ਜਿਹੜਾ ਆਪਣਾ ਪਿੰਡ ਦਾ ਨਾਮ ਆ, ਉਹ ਰੋਸ਼ਨ ਕਰਨ ਦੀ ਕਿਰਪਾਲਤਾ ਕਰਨ। ਇਸ ਜਿਹੜਾ ਸੰਦੇਸ਼ ਆ ਸਾਡੇ ਵੱਲੋਂ, ਪੂਰੀ ਪੰਚਾਇਤ ਵੱਲੋਂ ਤੇ ਨੌਜਵਾਨ ਜਿਹੜੀ ਪੀੜ੍ਹੀ ਆ, ਉਹਨੂੰ ਇਹ ਸੰਦੇਸ਼ ਆ ਕਿ ਜਿਹੜਾ ਆਪਣੇ ਕੰਮ ਨੇ ਸਾਂਝੇ ਤੌਰ ਤੇ, ਉਹ ਉੱਚੇ ਉੱਠ ਕੇ ਵਧੀਆ ਤਰੀਕੇ ਦੇ ਨਾਲ ਜਿਹੜੇ ਆ ਕੀਤੇ ਜਾਣ।
ਕੀ ਨਾਮ ਹੈ ਜੀ?
ਪੂਜਾ ਹੈ ਜੀ ਮੇਰਾ।
ਕਿਹੜਾ ਪਿੰਡ ਹੈ ਜੀ?
ਸ਼ਤਾਬਗੜ੍ਹ।
ਅੱਜ ਧੀਆਂ ਦੀ ਲੋਹੜੀ ਮਨਾਈ ਗਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਇਹ ਜਿਵੇਂ ਕਿ ਸਾਡੇ ਪਿੰਡ 'ਚ ਲੋਹੜੀ ਮਨਾਈ ਗਈ ਆ, ਇਹ ਸਾਰੇ ਸਾਡੀ ਪੰਚਾਇਤ ਦੇ ਸਹਿਯੋਗ ਨਾਲ ਮਨਾਈ ਗਈ ਆ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਮਨਜੀਤ ਸਿੰਘ ਸਰਪੰਚ ਦਾ ਔਰ ਬਾਕੀ ਉਹਨਾਂ ਦੇ ਜੋ ਮੈਂਬਰ ਪੰਚਾਇਤ ਨੇ ਉਹਨਾਂ ਵੱਲੋਂ। ਇਹ ਪਹਿਲੇ ਸਮੇਂ ਦੇ ਵਿੱਚ ਜੋ ਲੋਹੜੀ ਮਨਾਈ ਜਾਂਦੀ ਸੀਗੀ, ਉਹ ਖਾਸ ਕਰਕੇ ਜਦ ਮੁੰਡਾ ਜੰਮਦਾ ਸੀਗਾ ਜਾਂ ਪੈਦਾ ਹੁੰਦਾ ਸੀ, ਉਹਨਾਂ ਦੇ ਇਹ ਹੋਣ ਤੇ ਹੀ ਮਨਾਈ ਜਾਂਦੀ ਹੈ। ਪਰ ਅੱਜ ਦੇ ਟਾਈਮ ਦੇ ਵਿੱਚ ਇਹ ਜਿਹੜੀ ਲੋਹੜੀ ਸਾਡੇ ਨਗਰ ਵੱਲੋਂ ਮਨਾਈ ਜਾ ਰਹੀ ਹੈ, ਇਹ ਕੁੜੀਆਂ ਧੀਆਂ ਦੀ ਲੋਹੜੀ ਮਨਾਈ ਗਈ ਹੈ। ਇਹ ਸਾਰੀ ਸਹਿਯੋਗ ਹੈ ਜੀ ਸਾਡੀ ਪੰਚਾਇਤ ਦਾ। ਉਹਨਾਂ ਨੇ ਸਾਡੇ ਨਾਲ ਪੂਰਾ ਸਹਿਯੋਗ ਕੀਤਾ।
ਹਾਂਜੀ, ਕੀ ਨਾਮ ਹੈ?
ਪਰਵਿੰਦਰ ਕੌਰ ਜੀ।
ਕਿਹੜਾ ਪਿੰਡ ਹੈ?
ਸਤਾਬਗੜ੍ਹ ਜੀ।
ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲੇ ਸਮੇਂ ਦੇ ਵਿੱਚ ਜਿਵੇਂ ਕਿ ਮੁੰਡਿਆਂ ਦੀ ਲੋਹੜੀ ਮਨਾਈ ਸੀ, ਅਸੀਂ ਕੁੜੀਆਂ ਨੇ ਉਪਰਾਲਾ ਕੀਤਾ ਬਹੁਤ, ਸਾਡਾ ਪੰਚਾਇਤ ਨੇ ਸਾਥ ਵੀ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪਿੰਡ ਦੀ ਪੰਚਾਇਤ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਡਾ ਪੰਚਾਇਤ ਇਸੇ ਤਰ੍ਹਾਂ ਸਾਡਾ ਸਾਥ ਦੇਣਗੇ। ਅਸੀਂ ਇਸ ਸਾਲ ਕੁੜੀਆਂ ਦੀ ਲੋਹੜੀ ਮਨਾਈ ਹੈ ਜੀ।